ਪਟਿਆਲਾ ਆਪ ਪਾਰਟੀ ਦੇ ਸੀਨੀਅਰ ਆਗੂ ਹਰਪਾਲ ਜੁਨੇਜਾ ਨੇ ਬੀਤੇ ਦਿਨ ਨਗਰ ਨਿਗਮ ਪਟਿਆਲਾ ਦੇ ਮੇਅਰ ਕੁੰਦਨ ਗੋਗੀਆ ਤੋਂ ਮੰਗ ਰੱਖੀ ਸੀ ਕਿ ਕਾਰਪੋਰੇਸ਼ਨ ਦੇ ਆਡੀਟੋਰੀਅਮ ਦਾ ਨਾਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਨੂੰ ਸਮਰਪਿਤ ਸ੍ਰੀ ਗੁਰੂ ਤੇਗ ਬਹਾਦਰ ਨਾਮ ਰੱਖਿਆ ਜਾਵੇ, ਤਾਂ ਕਾਰਪੋਰੇਸ਼ਨ ਦੇ ਵਿੱਚ ਮੇਅਰ ਕੁੰਦਨ ਗੋਗੀਆ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਅਤੇ ਇਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹਰਪਾਲ ਜੁਨੇਜਾ ਨੇ ਮੇਅਰ ਕੁੰਦਨ ਗੋਗੀਆ ਦਾ ਧੰਨਵਾਦ ਕੀਤਾ। ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਲਿਆ ਬੁਲਾ ਐਸੇ ਨੂੰ, ਕਿਹਦੇ ਤੇ ਤਨਖਾਹ ਰਹਿੰਦੀ ਹੈ, ਉਹਨੂੰ ਬੁਲਾ।
ਜੁਨੇਜਾ ਜੀ, ਅੱਜ ਕਿਸ ਤਰ੍ਹਾਂ ਦਾ ਮਤਾ ਜਿਹੜਾ ਇਸ ਹਾਊਸ 'ਚ ਲਿਆਂਦਾ ਗਿਆ? ਇੱਕ ਮਿੰਟ ਜੀ।
ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ, ਕਿਉਂਕਿ ਪੰਜਾਬ ਸਰਕਾਰ ਅੱਜ ਜਿਹੜਾ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਬੜੇ ਜੰਗੀ ਪੱਧਰ ਤੇ ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ ਔਰ ਪੂਰੀ ਦੁਨੀਆ 'ਚੋਂ ਲੋਕ ਸ੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਣ ਆ ਰਹੇ ਨੇ। ਔਰ ਬੜੀ ਖੁਸ਼ੀ ਹੈ, ਅੱਜ ਜਿਹੜਾ ਸਾਡਾ ਕਮਿਊਨਿਟੀ ਹਾਲ ਹੈ, ਉਹਦਾ ਜਿਹੜਾ ਮਤਾ ਹੈ, ਅੱਜ ਮੇਅਰ ਸਾਹਿਬ ਨੇ ਪਾਸ ਕਰਕੇ ਉਹਦਾ ਨਾਮ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਰੱਖ ਦਿੱਤਾ। ਇਸ ਗੱਲ ਦੀ ਸਾਰੇ ਕੌਂਸਲਰ ਸਾਹਿਬਾਨ ਨੂੰ, ਪਟਿਆਲਵੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਹੈ ਔਰ ਮੇਅਰ ਸਾਹਿਬ ਦਾ ਧੰਨਵਾਦ ਹੈ, ਕਿਉਂਕਿ ਇਹ ਪਹਿਲੀ ਵਾਰ ਹੋਇਆ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਕਮਿਊਨਿਟੀ ਹਾਲ ਰੱਖਿਆ ਗਿਆ। ਔਰ ਜਿੱਥੇ ਤੱਕ ਪੰਜਾਬ ਸਰਕਾਰ ਦੀ ਗੱਲ ਹੈ, ਆਮ ਆਦਮੀ ਪਾਰਟੀ ਸਰਕਾਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਸਾਹਿਬ ਬੜੇ ਹੀ ਦਿਲੋਂ ਲੱਗੇ ਹੋਏ ਨੇ। ਤਕਰੀਬਨ ਸਾਰੀਆਂ ਡਿਗਨਿਟਰੀਜ਼ ਪੂਰੇ ਹਿੰਦੁਸਤਾਨ ਦੀਆਂ ਨੂੰ ਪੂਰੇ ਵਰਲਡ ਚੋਂ ਇਨਵਾਈਟ ਕਰਕੇ ਆਏ ਨੇ। ਆਪ ਦੋ ਦੋ ਮਿਨਿਸਟਰਸ ਹਰੇਕ ਸਟੇਟ 'ਚ ਜਾ ਕੇ ਭੇਜੇ ਨੇ, ਚੀਫ ਮਿਨਿਸਟਰਸ ਨੂੰ, ਕੈਬਨਿਟ ਦੇ ਮਿਨਿਸਟਰਸ ਨੂੰ, ਸੈਂਟਰ ਸਰਕਾਰ ਦੇ ਉਹਨਾਂ ਨੂੰ, ਔਰ ਪੂਰੇ ਵਰਲਡ ਚੋਂ ਬੰਦੇ ਆ ਰਹੇ ਨੇ ਜਿਹੜੇ ਅਨੰਦਪੁਰ ਸਾਹਿਬ ਨਤਮਸਤਕ ਹੋਣਗੇ। ਔਰ ਬਹੁਤ ਹੀ ਸ਼ਰਧਾ ਨਾਲ 350 ਸਾਲਾ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਉਹ ਮਨਾਇਆ ਜਾ ਰਿਹਾ। ਧੰਨਵਾਦ।
ਪਰ ਲੇਕਿਨ ਆ ਕੇ ਖੁਸ਼ੀ ਦੀ ਬੜੀ ਗੱਲ ਹੋਈ ਹੈ ਕਿ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ, ਆਡੀਟੋਰੀਅਮ ਜੋ ਮੀਟਿੰਗ ਹਾਲ ਹੈ, ਇਹਦਾ ਨਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਤੇ ਰੱਖਿਆ ਜਾ ਰਿਹਾ ਹੈ। ਮੈਂ ਭਗਵੰਤ ਸਿੰਘ ਮਾਨ ਜੀ ਨੂੰ, ਗੁਰਤੇਜ ਪੰਨੂ ਜੀ ਨੂੰ, ਹਰਪਾਲ ਜੁਨੇਜਾ ਜੀ ਨੂੰ, ਮਤਲਬ ਕਿ ਸਾਰਿਆਂ ਨੂੰ ਹੀ ਅਸੀਂ ਬਹੁਤ ਖੁਸ਼ੀ ਮਹਿਸੂਸ ਕੀਤੀ ਹੈ ਕਿ ਇਹਨਾਂ ਨੇ ਸ਼ਹੀਦਾਂ ਨੂੰ ਯਾਦ ਕੀਤਾ ਹੈ ਕਿ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਬਹੁਤ ਹੀ ਅੱਛੇ ਨੇ ਕਿ ਜੋ ਪਟਿਆਲੇ ਦਾ ਕੰਮ ਕਰ ਰਹੇ ਨੇ, ਬੜੇ ਠੋਕ ਕੇ ਕਰ ਰਹੇ ਨੇ। ਇਹਨਾਂ ਸਾਰਿਆਂ ਦਾ ਹੀ ਬਹੁਤ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਸ਼੍ਰੀ ਗੁਰੂ ਤੇਗ ਬਹਾਦਰ ਜਥਾ ਗੁਰਦੁਆਰਾ ਮੋਤੀ ਬਾਗ, ਜਿਹੜੇ ਕਿ ਆਪ ਹੀ ਕਮਿਸ਼ਨਰ ਸਾਹਿਬ ਗੌਰ ਕਰਕੇ ਸਾਰੀਆਂ ਸੜਕਾਂ ਦੀ ਸਫਾਈ, ਨਗਰ ਕੀਰਤਨ ਦੇ ਅੱਗੇ ਜੋ ਚੱਲਣਾ ਹੈ, ਪੰਜਾਬ ਸਰਕਾਰ ਪੂਰਾ ਸਾਥ ਦੇ ਰਹੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੋਂ ਨਗਰ ਕੀਰਤਨ ਕੱਢ ਰਹੀ ਹੈ, ਜਿਹਦੇ ਸ਼ਾਨ ਸ਼ੌਕਤ ਦੇ ਵਿੱਚ ਸਾਰੇ ਬਾਜ਼ਾਰ ਵੀ ਸਜਣਗੇ। ਔਰ ਸਾਰੀਆਂ ਸੰਗਤਾਂ ਨੂੰ ਫਿਰ ਇੱਕ ਵਾਰ ਸਭ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।